ਬੜੇ ਪਿਆਰ ਦੇ ਨਾਲ ਉਹਨਾਂ ਦੇ ਵਿਚਾਰ ਸੁਣਨੇ ਆ, ਆਪਣਾ ਪਿਆਰ, ਆਪਣਾ ਆਸ਼ੀਰਵਾਦ ਬਾਈ ਜੀ ਹੋਰਾਂ ਨੂੰ ਦੇਣਾ ਹੈ। ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਕਰ ਗਏ ਹਰੇ ਕੱਲੇ। ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਕੱਲੇ। 20 ਤਰੀਕ ਨੂੰ ਵੋਟਾਂ ਮਿੱਤਰੋ ਸਾਰੇ ਰਹੋ ਚੁੱਕਣੇ। ਸਾਡੇ ਜਿੰਨੇ ਵੀ ਵੀਰ ਪਿੱਛੇ ਖੜੇ ਆ, ਜਿੰਨੇ ਵੀ ਵੀਰ ਸਾਡੇ ਸਤਿਕਾਰਯੋਗ ਨੇ, ਸਾਡੇ ਮੀਡੀਆ ਵੱਲੋਂ ਬੇਨਤੀ ਹੈ ਕਿ ਸਾਰੇ ਜਣੇ ਥੋੜੇ ਜਿਹੇ ਇੱਧਰ ਅੱਗੇ ਆ ਜਾਓ। ਜੇ ਅੱਗੇ ਆ ਜਾਓਗੇ ਤਾਂ ਜ਼ਿਆਦਾ ਵਧੀਆ ਹੋਊਗਾ। ਅੱਗੇ ਆ ਜਾਓ ਸਾਰੇ ਮੇਰੇ ਵੀਰ ਜਿੰਨੇ ਪਿੱਛੇ ਖੜੇ ਹੈ, ਕਿਉਂਕਿ ਜਿਨ੍ਹਾਂ ਦੇ ਲਈ ਆਪਾਂ ਸਾਰੇ ਜਣੇ ਇਕੱਠੇ ਹੋਏ ਆ, ਜਿਨ੍ਹਾਂ ਦੇ ਲਈ ਆਪਾਂ ਇਕੱਠੇ ਹੋਏ, ਆਪਣੇ ਵਿੱਚ ਪਹੁੰਚ ਚੁੱਕੇ ਆ ਸਾਰੇ ਵੀਰ ਸਾਡੇ। ਇੱਧਰ ਅੱਗੇ ਆ ਜਾਓ। ਹਾਂਜੀ, ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਾਰੀ ਬਰਸੀ, ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਕੱਲੇ। 20 ਤਰੀਕ ਨੂੰ ਵੋਟਾਂ ਮਿੱਤਰੋ ਸਾਰੇ ਰਹੋ ਚੁੱਕਣੇ। ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਕੱਲੇ। 20 ਤਰੀਕ ਨੂੰ ਵੋਟਾਂ ਮਿੱਤਰੋ ਸਾਰੇ ਰਹੋ ਚੁਕੰਨੇ। ਆਪਣੇ ਹਲਕੇ ਆਪਣੇ ਪਿੰਡ ਦਾ, ਆਪਣੇ ਹਲਕੇ ਆਪਣੇ ਪਿੰਡ ਦਾ ਕੱਲੇ ਵਿਕਾਸ ਕਰਾਉਣਾ, ਡਿੰਪੀ ਢਿੱਲੋਂ ਨੂੰ ਫੇਰ ਪਊ ਜਿਤਵਾਉਣਾ, ਡਿੰਪੀ ਢਿੱਲੋਂ ਨੂੰ ਫੇਰ ਪਊ ਜਿਤਵਾਉਣਾ, ਡਿੰਪੀ ਢਿੱਲੋਂ ਨੂੰ। ਮੈਂ ਲਾਸਟ ਗੱਲ ਦੇ ਨਾਲ ਆਪਣੀ ਗੱਲ ਖਤਮ ਕਰਦਾ, ਬਸ ਲਾਸਟ ਦੇ ਨਾਲ ਆਪਣੀ ਗੱਲ ਖਤਮ ਕਰੂੰਗਾ। ਮੈਂ ਜਿਹੜੀ ਪਹਿਲਾਂ ਗੱਲ ਕਰਕੇ ਹਟਿਆ ਸੀ ਵੀ ਬਾਈ ਸੰਨੀ ਢਿੱਲੋਂ ਜੀ ਇੱਕ ਏਦਾਂ ਦੇ ਇਨਸਾਨ ਆ ਜਿਹੜੇ ਬੇਬਾਕ ਬੋਲਦੇ ਆ, ਜਿਹੜੇ ਕਿਸੇ ਤੋਂ ਡਰਦੇ ਨਹੀਂ। ਔਰ ਦੋ ਲਾਈਨਾਂ ਮੈਂ ਲਿਖੀਆਂ, ਕੀ ਲਿਖੀਆਂ? ਪਹਿਲੀ ਗੱਲ ਤਾਂ ਕਿਸੇ ਨੇ ਗੁੱਸਾ ਨਹੀਂ ਕਰਨਾ, ਹਾਸੇ ਠੱਠੇ ਵਾਲੀਆਂ ਗੱਲਾਂ ਹੁੰਦੀਆਂ, ਕਈ ਵਾਰੀ ਵਿੱਚ ਬੈਠਾ ਹੁੰਦਾ ਬੰਦਾ ਕੋਈ ਨਾ ਕੋਈ ਉਵੇਂ ਦਾ, ਉਹਨਾਂ ਨੇ ਕਹਿਣਾ ਵੀ ਗੱਲ ਕਿੱਦਾਂ ਦੀ ਕਰ ਗਏ ਇਹ ਕਲਾਕਾਰ, ਕੀ ਗੱਲਬਾਤ ਹੈ? ਕਿ ਭੇਤ ਜਦੋਂ ਇਹ ਲੀਡਰਾਂ ਦਾ ਖੋਲਦੇ, ਫਿਰ ਮਾੜਾ ਚੰਗਾ ਬਹੁਤ ਇਹਨਾਂ ਨੂੰ ਬੋਲਦੇ। ਉਹ ਭੇਤ ਜਦੋਂ ਇਹ ਲੀਡਰਾਂ ਦਾ ਖੋਲਦੇ, ਫਿਰ ਮਾੜਾ ਚੰਗਾ ਬਹੁਤ ਇਹਨੂੰ ਬੋਲਦੇ। ਹੋ ਕੁੜਤੇ ਸਵਾਏ ਜਿਹੜੇ ਕਿਸੇ ਨੇ ਉਧਾਰੇ, ਹੋ ਕੁੜਤੇ ਸਵਾਏ ਜਿਹੜੇ ਕਿਸੇ ਨੇ ਉਧਾਰੇ ਜੀ, ਹੋ ਕੁੜਤੇ ਸਵਾਏ ਜਿਹੜੇ ਕਿਸੇ ਨੇ ਉਧਾਰੇ। ਸੰਨੀ ਢਿੱਲੋਂ ਨੇ ਚੁਕਾਤੀ ਰਕਮ ਸਾਰੀ ਓਏ ਤੁਸੀਂ ਢਿੱਲੋਂ ਪਰਿਵਾਰ ਨੂੰ। ਉਹ ਮੌਕਾ ਦੇਣਾ ਇਸ ਵਾਰੀ ਓਏ ਤੁਸੀਂ ਢਿੱਲੋਂ ਪਰਿਵਾਰ ਨੂੰ।
ਉਹ ਮੌਕਾ ਦੇਣਾ ਇਸ ਵਾਰੀ ਓਏ ਤੁਸੀਂ ਢਿੱਲੋਂ ਪਰਿਵਾਰ ਨੂੰ। ਉਹ ਡਿੰਪੀ ਢਿੱਲੋਂ, ਸੰਨੀ ਢਿੱਲੋਂ ਨੂੰ ਦੇ ਦੇ ਕਮਾਲ। ਲਓ ਜੀ, ਇੰਨੀ ਕੁ ਹਾਜ਼ਰੀ ਸਾਡੀ ਪ੍ਰਵਾਨ ਕਰਿਓ। ਕੋਈ ਗਲਤੀ ਗੁਸਤਾਖੀ ਸਾਡੇ ਤੋਂ ਹੋ ਗਈ ਹੋਵੇ ਜਾਂ ਲਫ਼ਜ਼ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਅਸੀਂ ਮਾਫੀ ਚਾਹਾਂਗੇ। ਇੱਕ ਵਾਰੀ ਤਾੜੀ ਖੁੱਲ੍ਹ ਕੇ ਪਿਆਰ ਦਾ ਸਬੂਤ ਦੇ ਦਿਓ ਬਾਈ ਡਿੰਪੀ ਹੋਰਾਂ ਨੂੰ। ਖੁੱਲ੍ਹ ਕੇ ਪੰਜਾਬੀਆਂ ਦਾ ਤਾੜਾ ਵੱਜਣਾ ਚਾਹੀਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.